ਬਹੁਤ ਮਾਣਯੋਗ ਗਵਰਨਰ ਪੰਜਾਬ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਜੀ ਤੇ ਸਟੇਜ ਤੇ ਬਹੁਤ ਸਨਮਾਨਯੋਗ ਸ਼ਖਸੀਅਤਾਂ ਤੇ ਮੇਰੇ ਸਾਹਮਣੇ ਵੀ ਜਿੰਨੀਆਂ ਵੀ ਸ਼ਖਸੀਅਤਾਂ ਬੈਠੀਆਂ ਨੇ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਪਤ ਸਿੰਧੂ ਦਾ ਤੇ ਪੰਜਾਬ ਯੂਨੀਵਰਸਿਟੀ ਦਾ ਕਿ ਜਿਨ੍ਹਾਂ ਨੇ ਮੇਰੇ ਪਿਤਾ ਜੀ ਦੀ ਯਾਦ ਵਿੱਚ ਇਹ ਸਮਾਰੋਹ ਕਰਵਾਇਆ। ਮੇਰੇ ਲਈ, ਸ਼ਾਇਦ ਬਾਕੀਆਂ ਲਈ ਵੀ, ਪਾਪਾ ਬਾਰੇ ਬੋਲਣਾ ਕਈ ਵਾਰੀ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਮੈਨੂੰ ਇੱਦਾਂ ਲੱਗਦਾ ਕਿ ਮੈਂ ਉਹਨਾਂ ਦੇ ਹਾਣ ਦੇ ਸ਼ਬਦ ਬੋਲ ਸਕੂੰਗਾ ਕਿ ਨਹੀਂ। ਫਿਰ ਮੈਨੂੰ ਕਈ ਵਾਰੀ ਇੱਦਾਂ ਲੱਗਦਾ ਕਿ ਚਲੋ ਜੇ ਮੈਂ ਬੋਲ ਕੇ ਨਹੀਂ ਤੇ ਉਹਨਾਂ ਨੂੰ ਗਾ ਕੇ ਉਹਨਾਂ ਨੂੰ ਯਾਦ ਕਰ ਲਵਾਂ। ਪਰ ਉਦੋਂ ਵੀ ਇੱਦਾਂ ਹੁੰਦਾ ਕਿ ਕਿਉਂਕਿ ਮੇਰੇ ਪਾਪਾ ਵੀ ਆਪਣੀਆਂ ਚੀਜ਼ਾਂ ਨੂੰ ਇੰਨੀ ਖੂਬਸੂਰਤੀ ਨਾਲ ਗਾਉਂਦੇ ਸਨ, ਸੋ ਮੈਨੂੰ ਲੱਗਦਾ ਪਤਾ ਨਹੀਂ ਮੈਂ ਓਨੀ ਖੂਬਸੂਰਤੀ ਨਾਲ ਉਹਨਾਂ ਚੀਜ਼ਾਂ ਨੂੰ ਗਾ ਸਕੂੰਗਾ ਕਿ ਨਹੀਂ। ਸੋ ਅੱਜ ਇੱਕ ਗੀਤ ਦੀ ਗੱਲ ਚੱਲੀ ਸੀ, ਮੇਰੇ ਨਾਲ ਹੀ ਬੈਠੇ ਸੀਗੇ ਇੱਕ ਸ਼ਖਸੀਅਤ। ਸੋ ਉਹਨਾਂ ਨੇ ਗੱਲ ਕੀਤੀ ਬਹੁਤ ਪਹਿਲਾਂ ਕਿ ਇੰਡੋ ਪਾਕ ਗੇਮਸ ਹੋਈਆਂ ਸੀ ਤੇ ਉਹਦੇ ਵਿੱਚ ਉਹਨਾਂ ਨੇ ਕਾਫੀ ਬਹੁਤ ਸੋਹਣਾ ਜ਼ਿਕਰ, ਇੰਨਾ ਸੋਹਣਾ ਕੀਤਾ, ਫਿਰ ਮੈਨੂੰ ਲੱਗਿਆ ਵੀ ਅੱਜ ਉਹੀ ਗੀਤ ਮੈਂ ਤੁਹਾਨੂੰ ਸੁਣਾਵਾਂ। ਕਹੇ ਸਤਲੁਜ ਦਾ ਪਾਣੀ, ਆਖੇ ਬਿਆਸ ਦੀ ਰਵਾਨੀ। ਕਹੇ ਸਤਲੁਜ ਦਾ ਪਾਣੀ, ਆਖੇ ਬਿਆਸ ਦੀ ਰਵਾਨੀ। ਸਾਡਾ ਜਿਹਲਮ ਚਨਾਬ ਨੂੰ, ਸਾਡਾ ਜਿਹਲਮ ਚਨਾਬ ਨੂੰ ਸਲਾਮ ਆਖਣਾ। ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ। ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ। ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ। ਰਾਵੀ ਏਧਰ ਵੀ ਵਗੇ, ਰਾਵੀ ਓਧਰ ਵੀ ਵਗੇ, ਲੈ ਕੇ ਜਾਂਦੀ ਕੋਈ ਸੁੱਖ ਦਾ ਸੁਨੇਹਾ ਜਿਹਾ ਲੱਗੇ। ਰਾਵੀ ਏਧਰ ਵੀ ਵਗੇ, ਰਾਵੀ ਓਧਰ ਵੀ ਵਗੇ, ਲੈ ਕੇ ਜਾਂਦੀ ਕੋਈ ਸੁੱਖ ਦਾ ਸੁਨੇਹਾ ਜਿਹਾ ਲੱਗੇ। ਇਹਦੀ ਤੋਰ ਨੂੰ ਹੀ ਪਿਆਰ ਦਾ, ਇਹਦੀ ਤੋਰ ਨੂੰ ਹੀ ਪਿਆਰ ਦਾ ਪੈਗਾਮ ਆਖਣਾ। ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ, ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ। ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ। ਸਦਾ ਮਿਲਣਾ ਤਾਂ ਸੀਨਿਆਂ 'ਚ ਨਿੱਘਾ ਪਿਆਰ ਲੈ ਕੇ, ਅਤੇ ਵਿਛੜਨਾ ਮਿਲਣੇ ਦਾ ਇਕਰਾਰ ਲੈ ਕੇ। ਸਦਾ ਮਿਲਣਾ ਤਾਂ ਸੀਨਿਆਂ 'ਚ ਨਿੱਘਾ ਪਿਆਰ ਲੈ ਕੇ, ਅਤੇ ਵਿਛੜਨਾ ਮਿਲਣੇ ਦਾ ਇਕਰਾਰ ਲੈ ਕੇ। ਕਿਸੇ ਸ਼ਾਮ ਨੂੰ ਨਾ, ਕਿਸੇ ਸ਼ਾਮ ਨੂੰ ਨਾ ਅਲਵਿਦਾ ਦੀ ਸ਼ਾਮ ਆਖਣਾ। ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ, ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ। ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ। ਸੋ ਅੱਜ ਲਈ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।